ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਹੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ ਹੈਂਡ ਪੇਂਟਿੰਗ ਕਰਨਾ ਦੱਸਾਂਗੇ ਵੀ ਆਪਾਂ ਘਰ ਵਿੱਚ ਸੌਖੇ ਤਰੀਕੇ ਨਾਲ ਆਪਾਂ ਜਿਹੜੀ ਹੈਂਡ ਪੇਂਟਿੰਗ ਹੈ ਸੂਟਾਂ ਨੂੰ ਤੇ ਦੁਪੱਟਿਆਂ ਨੂੰ ਕਰ ਸਕਦੇ ਆਂਗੇ। ਇਹਦੇ ਲਈ ਜੀ ਆਪਾਂ ਸਭ ਤੋਂ ਪਹਿਲਾਂ ਇੱਕ ਪੈਨਸਲ ਨਾਲ ਦੇਖੋ ਆਹ ਡਰਾ ਬਣਾ ਲਿਆ। ਇਸ ਤਰ੍ਹਾਂ ਆਪਾਂ ਹਨਾ ਬਣਾ ਸਕਦੇ ਆਂਗੇ। ਇਹ ਆਪਾਂ paint ਨਾਲ ਵੀ ਬਣਾ ਸਕਦੇ ਸੀ ਜੀ। ਇਹ ਆਪਾਂ ਪਹਿਲਾਂ ਡਰਾ ਬਣਾ ਲਿਆ ਵੀ ਤਾਂ ਜੋ ਆਪਾਂ ਨੂੰ ਜਿਹੜਾ ਹਨਾ ਵੀ ਡਿਜ਼ਾਈਨ ਪਾਉਣਾ ਆਸਾਨ ਹੋ ਜਾਊਗਾ। ਕਈ ਵਾਰ ਜੀ ਆਪਾਂ ਦੇਖੋ ਜਦ paint ਕਰਦੇ ਆਂਗੇ ਟਰੇਸ ਨਹੀਂ ਬਣਾਉਂਦੇ ਹਨਾ, ਆਪਾਂ ਸਿੱਧੇ ਹੀ paint ਨਾਲ ਦੇਖੋ ਆਪਾਂ ਜਿਹੜਾ ਫਲਾਵਰ ਨੇ ਬਣਾ ਲੈਂਦੇ ਆਂਗੇ। ਇਹ ਜੀ ਹੁਣ ਆਪਾਂ ਐ ਹੋ ਜਾਂਦਾ ਵੀ ਆਪਾਂ ਕਈ ਵਾਰ ਹੁਣ ਭੈਣਾਂ ਨੂੰ paint ਕਰਨਾ ਨਹੀਂ ਆਉਂਦਾ ਹਨਾ, ਵੀ ਅਜੇ ਫਸਟ ਟਾਈਮ ਜਿਹੜਾ paint ਕਰਦੀਆਂ ਨੇਗੀਆਂ, ਉਹ ਇਸ ਤਰ੍ਹਾਂ ਜੀ ਡਰਾ ਬਣਾ ਲੈਣ ਤਾਂ ਜੋ ਉਹਨਾਂ ਨੂੰ paint ਕਰਨਾ ਜਿਹੜਾ ਆਸਾਨ ਹੋ ਜੇ। ਹੁਣ ਜੀ ਇਹਦੇ ਲਈ ਆਪਾਂ paint ਕਰਨ ਲਈ ਜੋ ਜੋ ਕਲਰ ਚਾਹੀਦੇ ਸੀਗੇ ਉਹ ਆਪਾਂ ਨੇ ਲੈ ਲਏ, ਜਿਹੜੇ ਫੈਬਰਿਕ ਕਲਰ ਲਏ ਨੇਗੇ ਆਪਾਂ ਨੇ। ਇਹ 'ਚ ਜੀ ਆਪਾਂ ਦੇਖੋ ਗ੍ਰੀਨ ਕਲਰ ਦੀ ਲੋੜ ਹੈ, ਲਾਈਟ ਪਿੰਕ ਦੀ ਜਿਹਨੂੰ ਬੇਬੀ ਪਿੰਕ ਕਹਿੰਦੇ ਨੇ, ਇੱਕ ਆ ਮਜੈਂਟਾ, ਇਹ ਮਜੈਂਟਾ ਜੀ ਹੋਰ ਤਰ੍ਹਾਂ ਦਾ ਹੈਗਾ, ਇਹ ਮਜੈਂਟਾ ਕਲਰ ਲੈ ਲਿਆ ਆਪਾਂ ਨੇ। ਇਹ ਤਿੰਨੇ ਕਲਰ ਲੈ ਲਏ ਜੀ ਆਪਾਂ ਨੇ। ਇਹਦੇ ਲਈ ਜੀ ਬਰੱਸ਼ ਦੀ ਲੋੜ ਪਊਗੀ, ਉਹ ਲੈ ਲਿਆ। ਹੁਣ ਜੀ ਆਪਾਂ ਇਹ paint ਕਰਕੇ ਦਿਖਾਵਾਂਗੇ ਹੈਂਡ paint ਹੈ ਜਿਹੜਾ ਸੌਖੇ ਤਰੀਕੇ ਨਾਲ ਕਿਵੇਂ ਕਰ ਸਕਦੇ ਆਂਗੇ। ਇਹ ਜਿਹੜਾ ਜੀ ਆਪਾਂ ਨੇ ਮਜੈਂਟਾ ਕਲਰ ਲਿਆ ਹੈਗਾ, 13 ਨੰਬਰ ਮਜੈਂਟਾ ਦਾ ਕਲਰ ਹੈ, ਇਹ 13 ਨੰਬਰ ਹੈ ਜੀ। ਇਹ ਮਜੈਂਟਾ ਚ ਲਾਈਟ ਡਾਰਕ ਆਪਾਂ ਨੂੰ ਕਈ ਪ੍ਰਕਾਰ ਦੇ ਹਨਾ ਮਿਲ ਜਾਣਗੇ ਜੀ। ਇਹ ਤੇ ਜੀ ਆਪਾਂ ਦੇਖੋ ਮਜੈਂਟਾ ਕਲਰ ਲੈ ਲਿਆ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਜਿਹੜੇ ਆਹ ਫਲਾਵਰ ਨੇ ਇਹ ਹਾਰਟ ਦੀ ਸ਼ੇਪ ਦੇ ਬਣਾ ਲਏ ਨੇ। ਇਹ ਆਪਾਂ ਆਪਦੀ ਮਰਜ਼ੀ ਨਾਲ 6 ਵੀ ਬਣਾ ਸਕਦੇ ਹਾਂ, ਆਪਾਂ ਨੇ ਬਣਾਏ ਨੇ ਜੀ 5। ਆਪਾਂ ਜੀ ਇਹ ਬਰੱਸ਼ ਦੇਖੋ ਐਦਾਂ ਰੱਖਣਾ ਸਿੱਧਾ, ਇੱਥੋਂ ਜੀ ਆਪਾਂ ਨੇ ਇਹ ਚੱਕਣਾ ਇਸ ਤਰ੍ਹਾਂ ਜੀ। ਇਹ ਆਪਾਂ ਨੇ ਜਿਹੜਾ ਇਹ ਫਲਾਵਰ ਇਸ ਤਰ੍ਹਾਂ ਬਣਾ ਲੈਣਾ। ਇਸ ਤਰ੍ਹਾਂ ਜੀ ਆਪਾਂ ਨੇ ਇਹ ਸਾਰਾ ਜਿਹੜਾ ਵਿੱਚੋਂ ਕਲਰ ਆਪਾਂ ਨੇ ਭਰ ਲੈਣਾ ਇਹਨਾਂ ਦੇ। ਬਰੱਸ਼ ਜੀ ਆਪਾਂ ਨੇ ਇਦਾਂ ਚਲਾਉਣਾ ਹੈਗਾ ਇਸ ਤਰ੍ਹਾਂ ਜੀ। ਇਸ ਤਰ੍ਹਾਂ ਆਪਾਂ ਨੇ ਜਿਹੜਾ ਹਨਾ ਬਰੱਸ਼ ਨੂੰ ਚਲਾਉਣਾ ਹੈਗਾ। ਜਿੱਥੇ ਆਪਾਂ ਨੇ ਆਊਟਲਾਈਨ ਕਰੀ ਹੈ ਇਹ ਤੋਂ ਬਾਹਰ ਨਹੀਂ ਆਪਣਾ ਜਿਹੜਾ ਕਲਰ ਜਾਣਾ ਚਾਹੀਦਾ। ਹਲਕੇ ਹਲਕੇ ਹੱਥਾਂ ਨਾਲ ਬਰੱਸ਼ ਚਲਾਉਣਾ ਆਪਾਂ ਨੇ। ਇਸੇ ਤਰ੍ਹਾਂ ਜੀ ਆਪਾਂ ਨੇ ਇੱਧਰ ਵੀ ਇਸ ਤਰ੍ਹਾਂ ਇੱਦਾਂ ਆਪਾਂ ਨੇ ਜਿਹੜਾ ਕਲਰ ਕਰ ਲੈਣਾ। ਕਲਰ ਜਿਹੜਾ ਜਿੱਥੇ ਜਿੱਥੇ ਆਪਾਂ ਨੇ ਆਊਟਲਾਈਨ ਕਰੀ ਹੈਗੀ ਇਹ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਸਾਰੀ ਦੇਖੋ ਇਦਾਂ ਆਊਟਲਾਈਨ ਜਿਹੜੀ ਆਪਾਂ ਨੇ ਕਰ ਲੈਣੀ ਹੈਗੀ। ਇਸ ਤਰ੍ਹਾਂ ਆਪਾਂ ਨੇ ਜਿਹੜਾ ਬਰੱਸ਼ ਇਸ ਤਰ੍ਹਾਂ ਰੱਖਣਾ ਆਪਾਂ ਨੇ। ਇਹ ਫਲਾਵਰ ਸਾਰਾ ਆਪਾਂ ਨੇ ਇਦਾਂ ਫਿਲ ਕਰ ਲੈਣਾ ਜੀ। ਇਸ ਤਰ੍ਹਾਂ ਆਪਾਂ ਨੇ ਵਿੱਚ ਦੇਖੋ ਲਾਈਨ ਜੀ ਨਹੀਂ ਪਾਉਣੀ ਹੈਗੀ, ਜਦ ਆਪਾਂ ਕਲਰ ਹੁਣ ਬਰੱਸ਼ ਚਲਾਉਣਾ, ਸਾਰਿਆਂ ਨੂੰ ਇਦਾਂ ਹੀ ਫੇਰਨਾ ਆਪਾਂ ਨੇ ਬਰੱਸ਼ ਨੂੰ। ਲਾਈਨ ਜੀ ਨਹੀਂ ਆਪਾਂ ਨੇ ਦੇਖੋ ਪਾਉਣੀ, ਵਿੱਚ ਰਚਾ ਲੈਣਾ ਜੀ ਆਪਾਂ ਨੇ ਕਲਰ। ਬਰੱਸ਼ ਇਦਾਂ ਰੱਖਣਾ ਬਸ ਆਪਾਂ। ਇਸ ਤਰ੍ਹਾਂ ਜੀ ਦੇਖੋ ਆਪਾਂ ਨੇ ਜਿਹੜਾ ਫਲਾਵਰ ਸਾਰਾ ਇਦਾਂ ਪੂਰਾ ਭਰ ਲਿਆ ਕਲਰ ਨਾਲ ਪੂਰੇ ਇਹਦੇ ਵਿੱਚ ਆਪਾਂ ਜੀ। ਦੇਖੋ ਇਹ ਸਾਰਾ ਕਲਰ ਜਿਹੜਾ ਰਚਾ ਲਿਆ ਹੈਗਾ, ਕਿਤੇ ਵੀ ਨਹੀਂ ਆਪਾਂ ਨੂੰ ਐਂ ਲੱਗਦਾ ਹੈਗਾ ਵੀ ਹਨਾ ਵਿੱਚੋਂ ਵਾਈਟ ਰਹਿੰਦਾ। ਹੁਣ ਜੀ ਆਲੇ ਦਾਲੇ ਆਪਾਂ ਇਹਦੇ ਆਊਟਲਾਈਨ ਕਰਾਂਗੇ। ਜਿਹੜੀ ਆਊਟਲਾਈਨ ਕਰਾਂਗੇ ਉਹ ਆਪਾਂ ਲਾਈਟ ਪਿੰਕ ਕਲਰ ਦੀ ਉਹਦੀ ਕਰਾਂਗੇ। ਹੁਣ ਇਹਦੀ ਕਰਾਂਗੇ ਜੀ ਆਪਾਂ ਆਊਟਲਾਈਨ। ਬਰੱਸ਼ ਆਪਾਂ ਨੇ ਜੀ ਧੋ ਲੈਣਾ ਹੈਗਾ। ਹੁਣ ਆਪਾਂ ਇਹਦੀ ਆਊਟਲਾਈਨ ਕਰਾਂਗੇ। ਇੱਕ ਜੀ ਆਪਾਂ ਨੇ ਲਾਈਟ ਪਿੰਕ ਕਲਰ ਲੈ ਲਿਆ ਤੇ ਇੱਧਰ ਲੈ ਲਿਆ ਆਪਾਂ ਨੇ ਮਜੈਂਟਾ ਕਲਰ। ਬਰੱਸ਼ ਤੇ ਹਾਫ ਆਪਾਂ ਮਜੈਂਟਾ ਕਲਰ ਲਗਾਵਾਂਗੇ, ਹਾਫ ਲਗਾਉਣਾ ਆਪਾਂ ਨੇ ਪਿੰਕ ਕਲਰ। ਆ ਦੇਖੋ ਜੀ, ਹੁਣ ਇਹ ਆਪਾਂ ਨੇ ਹੱਥ ਤੇ ਲਗਾ ਕੇ ਨਾ ਦੇਖ ਲੈਣਾ ਬਰੱਸ਼, ਐਦਾਂ ਫਲੈਟ ਕਰ ਲੈਣਾ ਤਾਂ ਜੋ ਜਿਹੜਾ ਆਪਣਾ ਬਰੱਸ਼ ਹੈ ਖਿਲਰੇ ਨਾ। ਇਸ ਤੋਂ ਬਾਅਦ ਜੀ ਆਪਾਂ ਨੇ ਫੇਰ ਜਿਹੜਾ ਦੇਖੋ ਪਿੰਕ ਕਲਰ ਲਗਾ ਲਿਆ ਤੇ ਮਜੈਂਟਾ ਕਲਰ, ਇਹ ਆਪਾਂ ਨੇ ਐਦਾਂ ਲਗਾ ਕੇ ਫੇਰ ਦੇਖ ਲੈਣਾ ਆਪਣਾ ਜਿਹੜਾ ਬਸ ਬਰੱਸ਼ ਹੈ ਇਹ ਵੀ ਖਿਲਰੇ ਨਾ। ਹੁਣ ਆਪਾਂ ਨੇ ਲਗਾ ਕੇ ਕਲਰ ਐਦਾਂ, ਜਿਹੜਾ ਮਜੈਂਟਾ ਕਲਰ ਹੈ ਉਹ ਅੰਦਰਲੀ ਸਾਈਡ ਰੱਖਣਾ ਹੈ, ਲਾਈਟ ਜਿਹੜਾ ਪਿੰਕ ਕਲਰ ਹੈ ਉਹ ਆਪਾਂ ਬਾਹਰਲੀ ਸਾਈਡ ਰੱਖਣਾ ਹੈ। ਬਰੱਸ਼ ਨੂੰ ਸਿੱਧਾ ਰੱਖਣਾ, ਹਲਕੇ ਹਲਕੇ ਹੱਥਾਂ ਨਾਲ ਆਪਾਂ ਇਦਾਂ ਲਗਾਉਣਾ। ਇਸ ਤਰ੍ਹਾਂ ਆਪਾਂ ਨੇ ਦੇਖੋ ਲਗਾ ਲੈਣਾਗਾ। ਜੇ ਕਈ ਵਾਰ ਕੀ ਹੁੰਦਾ, ਆਪਾਂ ਨੂੰ ਐ ਹੁੰਦਾ ਵੀ ਆਪਣਾ ਕਲਰ ਖਤਮ ਹੋ ਗਿਆ ਹਨਾ, ਆਪਾਂ ਦੁਬਾਰਾ ਵੀ ਉੱਥੇ ਆਊਟਲਾਈਨ ਕਰ ਸਕਦੇ ਆਂਗੇ। ਮਜੈਂਟਾ ਕਲਰ ਲੈਣਾ ਨਾ ਤੇ ਦੂਸਰਾ ਕਲਰ ਇੱਥੋਂ ਆਪਾਂ ਨੇ ਫੇਰ ਚੱਕਣਾ।
ਇਸ ਤਰ੍ਹਾਂ ਆਪਾਂ ਨੇ ਇਹਦੇ ਆਊਟਲਾਈਨ ਕਰਨੀ ਹੈਗੀ ਪਿੰਕ ਕਲਰ ਨਾਲ ਤੇ ਮਜੈਂਟਾ ਕਲਰ ਨਾਲ। ਇਹਦੇ ਨਾਲ ਜੀ ਆਪਾਂ ਨੇ ਹੱਥ ਤੇ ਲਗਾ ਕੇ ਚੈੱਕ ਕਰਨ ਨਾਲ ਕੀ ਹੋ ਜਾਂਦਾ ਹੈਗਾ, ਦੇਖੋ ਆਪਣਾ ਬ੍ਰਸ਼ ਜਿਹੜਾ ਦੋਨੇ ਸਾਈਡਾਂ ਤੋਂ ਵੀ ਐਂ ਵੀ ਖਿਲਰਿਆ ਨਹੀਂ ਹੋਇਆ ਹੈਗਾ। ਕੱਪੜਾ ਆਪਾਂ ਨੇ ਆਪਦੀ ਤਰਫ ਘੁਮਾ ਲੈਣਾ ਹਨਾ, ਜਿੱਧਰ ਵੀ ਆਪਾਂ ਨੂੰ ਚਾਹੀਦਾ ਹੈਗਾ। ਇਸੇ ਪੋਜੀਸ਼ਨ 'ਚ ਆਪਾਂ ਨੇ ਫੇਰ ਚੱਲਣਾ, ਇੱਥੋਂ ਚੱਕਣਾ ਇਸ ਤਰ੍ਹਾਂ। ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਨੇ ਸਾਰੇ ਇਹ 'ਤੇ ਆਊਟਲਾਈਨ ਹੈ ਜਿਹੜੀ ਕਰ ਲੈਣੀ ਹੈਗੀ। ਆਪਦੀ ਤਰਫ ਆਪਾਂ ਨੇ ਘੁਮਾਈ ਜਾਣਾ ਹੈਗਾ suit. ਇਸ ਤਰ੍ਹਾਂ ਆਪਾਂ ਨੇ ਫੇਰ ਜੀ ਉਵੇਂ ਪੋਜੀਸ਼ਨ ਇੱਥੋਂ ਇਸ ਤਰ੍ਹਾਂ। ਹੁਣ ਜਿਹੜਾ ਆਪਾਂ ਨੇ ਜਿੱਥੋਂ ਇੱਥੋਂ ਦੇਖੋ ਪਹਿਲਾਂ ਉਹ ਕਰਿਆ ਸੀਗਾ, ਇਹ ਲਾਈਨ ਤਿੰਨ ਵਾਰ ਆਪਾਂ ਨੇ ਇਹ ਕੋਡ ਕਰਨਾ। ਜਿੱਥੇ ਆਪਾਂ ਨੂੰ ਐ ਲੱਗਦਾ ਵੀ ਆਪਣਾ ਜੇ ਦੇਖੋ ਆਹ ਉਰੇ ਕਲਰ ਨਹੀਂ ਲੱਗਿਆ ਹੋਇਆ, ਕੇਰਾਂ ਆਪਾਂ ਨੇ ਉਵੇਂ ਅੰਡਰਲਾਈਨ ਜਿਹੜੀ ਸਾਰੀ ਕਰ ਲਈ। ਹੁਣ ਇਸ ਤੋਂ ਬਾਅਦ ਆਪਾਂ ਨੇ ਫੇਰ ਉੱਥੋਂ ਹੀ ਚੱਕਣਾ, ਹਲਕਾ ਹਲਕਾ ਕਲਰ ਲਗਾਉਣਾ ਉਸੇ ਪੋਜੀਸ਼ਨ 'ਚ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਤਿੰਨ ਵਾਰ ਆਪਾਂ ਨੇ ਜਿਹੜਾ ਇਹ ਕਰਨਾ ਹੈਗਾ। ਸਾਰੇ ਤੇ ਇਦਾਂ ਹੀ ਆਪਾਂ ਨੇ ਫਿਰ ਆਊਟਲਾਈਨ ਕਰ ਲੈਣੀ ਹੈ। ਇਹ ਜਿਹੜਾ ਆਪਣਾ ਦੇਖੋ ਇਹ ਪੈਟਰਨ ਆਪਣਾ ਪੂਰਾ ਹੋ ਗਿਆ। ਹੁਣ ਜੀ ਆਪਣਾ ਆ ਹੁਣ ਜਿਹੜਾ ਫਲਾਵਰ ਆਪਾਂ ਨੇ ਦੇਖੋ ਸਾਰੀ ਆਊਟਲਾਈਨ ਕੰਪਲੀਟ ਕਰ ਲਈ। ਹੁਣ ਆਪਣਾ ਇਹ ਕੰਪਲੀਟ ਹੋ ਗਿਆ ਜੀ ਆਊਟਲਾਈਨ, ਦੇਖੋ ਹਨਾ ਕਿੰਨੀ ਸੋਹਣੀ ਬਣੀ ਆ। ਹੁਣ ਆਪਾਂ ਜਿਹੜਾ ਇਹਦੇ ਵਰਕ ਕਰਨਾ ਹੈ ਉਹ ਆ ਜਿਹੜਾ ਫਲਾਵਰ ਦੇ ਸੈਂਟਰ 'ਚ ਕਰਾਂਗੇ। ਬ੍ਰਸ਼ ਜੇ ਆਪਣਾ ਹਨਾ ਡਰਾਈ ਵੀ ਹੋ ਗਿਆ ਜੀ, ਆਪਾਂ ਇਹਨੂੰ ਪਾਣੀ ਵਿੱਚ ਡਿਪ ਕਰ ਲੈਣਾਗਾ, ਧੋ ਲੈਣਾਗਾ। ਹੁਣ ਆਪਾਂ ਨੇ ਹਾਫ ਹਾਫ ਕਲਰ ਲੈਣਾ, ਪਿੰਕ ਕਲਰ ਤੇ magenta colour, half half colour ਲੈਣਾ ਜੀ। ਹੁਣ ਆਪਾਂ ਇਧਰੋਂ ਆਹ ਜਿਹੜਾ ਪੈਟਰਨ ਬਣਿਆ ਹੋਇਆ ਹੈਗਾ ਇਹਦੇ ਅੱਧ 'ਚ ਜੀ, ਅੱਧੀ ਕੁ ਉਂਗਲ ਛੱਡ ਕੇ ਆਹ ਦੇਖੋ ਜੀ ਇਧਰੋਂ ਸਿੱਧਾ ਇਹ ਆਪਾਂ ਨੇ ਸੈਂਟਰ 'ਚ ਫਲਾਵਰ ਬਣਾਉਣਾ ਇੱਥੇ ਇਸ ਤਰ੍ਹਾਂ, ਇਸ ਤਰ੍ਹਾਂ ਜਿਹੜਾ ਆਪਾਂ ਨੇ ਬਣਾ ਲੈਣਾ। ਦੇਖੋ ਇਸ ਤਰ੍ਹਾਂ ਬਣਾਉਣਾ। ਇੱਦਾਂ ਦਾ ਦੇਖੋ ਆਪਾਂ ਨੇ ਸਰਕਲ ਬਣਾ ਲਿਆ। ਹੁਣ ਜੀ ਆਪਾਂ ਇੱਥੋਂ ਇਦਾਂ ਸਰਕਲ ਬਣਾ ਲੈਣਾ ਇਦਾਂ ਜੀ। ਇਹਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਨੂੰ ਲੂਪ ਕਹਿੰਦੇ ਆ। ਦੇਖੋ ਇਹ ਆਪਾਂ ਸਰਕਲ ਦੀ ਤਰ੍ਹਾਂ ਇਹ ਲੂਪ ਤਾਂ ਬਣਾ ਲਈ। ਹੁਣ ਜੀ ਆਪਾਂ ਕੀ ਕਰਨਾ ਹੈ, ਇੱਧਰ ਲਾਈਨ ਲਗਾਉਣੀ ਆ ਤੇ ਇੱਧਰ ਲਗਾਉਣੀ ਆ। ਹੁਣ ਜਿਹੜਾ ਆਪਾਂ ਨੇ ਮਜੈਂਟਾ ਕਲਰ ਹੈ ਉਹ ਅੰਦਰਲੀ ਸਾਈਡ ਰਹੂਗਾ, ਲਾਈਟ ਪਿੰਕ ਕਲਰ ਆਪਣਾ ਜਿਹੜਾ ਬਾਹਰ ਦੀ ਸਾਈਡ ਰਹੂ। ਇਸ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਨੇ ਇੱਧਰੋਂ ਇੰਨੀ ਜਗ੍ਹਾ ਆਪਾਂ ਨੇ ਇੱਧਰੋਂ ਛੱਡਣੀ ਹੈ, ਇੱਥੋਂ ਆਏ। ਇਸ ਤਰ੍ਹਾਂ ਆਪਾਂ ਨੇ ਜਿਹੜੀ ਇਹ ਪੱਤੀ ਬਣਾ ਲੈਣੀ ਹੈ ਇਸ ਤਰ੍ਹਾਂ ਜੀ। ਹੁਣ ਦੇਖੋ ਆਪਾਂ ਨੇ ਆਹ ਜਿਹੜੇ ਫਲਾਵਰ ਨੇ ਇਹਨਾਂ ਤੇ ਵੀ ਇਦਾਂ ਫਿਨਿਸ਼ਿੰਗ ਦੇ ਦੇਣੀ ਹੈ ਇਹਨੂੰ। ਮਜੈਂਟਾ ਕਲਰ ਅੰਦਰਲੀ ਸਾਈਡ ਤੇ ਦੂਸਰਾ ਕਲਰ ਆ ਜਿਹੜਾ ਪਿੰਕ ਉਹ ਬਾਹਰਲੀ ਸਾਈਡ, ਇਸ ਤਰ੍ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਇਦਾਂ ਹੀ ਕਲਰ ਆਪਾਂ ਨੇ ਲਗਾਉਣਾ ਹੈ, ਮਜੈਂਟਾ ਕਲਰ ਤੇ ਪਿੰਕ ਕਲਰ। ਇਸ ਤਰ੍ਹਾਂ ਹੀ ਆਪਾਂ ਨੇ ਜਿਹੜਾ ਉਹ ਬਾਹਰਲੀ ਸਾਈਡ, ਉਹ ਅੰਦਰਲੀ ਸਾਈਡ ਮਜੈਂਟਾ ਕਲਰ, ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ ਜਿਹੜੇ ਫਿਨਿਸ਼ਿੰਗ ਦੇ ਦੇਣੀ ਹੈ। ਇੱਧਰ ਇੱਦਾਂ ਬਰੱਸ਼ ਰੱਖਣਾ, ਇੱਥੋਂ ਚੱਕਣਾ ਆਪਾਂ ਨੇ ਇਸ ਤਰ੍ਹਾਂ। ਇਸੇ ਤਰ੍ਹਾਂ ਜੀ ਇੱਧਰੋਂ ਇੱਥੇ ਬਰੱਸ਼ ਰੱਖਣਾ ਆਪਾਂ ਨੇ ਇਸੇ ਤਰ੍ਹਾਂ। ਕਈ ਵਾਰ ਆਪਣਾ ਕੀ ਹੁੰਦਾ, ਕਲਰ ਨਹੀਂ ਵੀ ਬਰੱਸ਼ ਨਾਲ ਲੱਗਦਾ ਹਨਾ, ਆਪਾਂ ਦੁਬਾਰਾ ਵੀ ਇਹਨੂੰ ਕਲਰ 'ਚ ਡਿਪ ਕਰ ਸਕਦੇ ਹਾਂ ਬਰੱਸ਼ ਨੂੰ। ਇਸ ਤਰ੍ਹਾਂ ਆਪਾਂ ਜਿਹੜੇ ਸਾਰੇ ਫਲਾਵਰ ਨੂੰ ਫਿਨਿਸ਼ਿੰਗ ਦੇ ਦੇਣੀ ਹੈ। ਕਲਰ ਆਪਾਂ ਨੇ ਹਾਫ ਹਾਫ ਹੀ ਲਗਾਉਣਾ ਹੈ, ਹਾਫ ਬਰੱਸ਼ ਦੇ ਉਧਰ, ਹਾਫ ਉਧਰ ਜੀ, ਇਸ ਤਰ੍ਹਾਂ। ਆ ਦੇਖੋ, ਹੁਣ ਇੱਥੇ ਆਪਾਂ ਜਿਹੜੇ ਬਰੀਕ ਜਿਹੀ ਲਾਈਨ ਹੈ ਜਿਹੜੀ ਉਹ ਡਰਾ ਕਰਾਂਗੇ ਇਹਦੇ ਵਿੱਚ ਇਸ ਤਰ੍ਹਾਂ। ਪੂਰੇ ਫਲਾਵਰ ਨੂੰ ਆਪਾਂ ਨੇ ਜਿਹੜੀ ਫਿਨਿਸ਼ਿੰਗ ਇਸ ਤਰ੍ਹਾਂ ਦੇ ਦੇਣੀ ਹੈ। ਦੇਖੋ, ਸਾਰਾ ਆਪਾਂ ਇਦਾਂ ਹੀ ਫਿਲ ਕਰ ਲੈਣਾਗਾ ਫਲਾਵਰ ਆਪਣਾ। ਆਹ ਉਰੇ ਰਹਿ ਗਿਆ, ਜਿੱਥੇ ਵੀ ਆਪਾਂ ਨੂੰ ਐ ਲੱਗੇ ਵੀ ਆਪਣਾ ਜਿਹੜਾ ਫਲਾਵਰ ਹੈ ਰਹਿੰਦਾ ਹੈਗਾ, ਉੱਥੋਂ ਆਪਾਂ ਨੇ ਸਾਰਾ ਜੀ ਇਹ ਕੰਪਲੀਟ ਕਰ ਲੈਣਾ ਹੈਗਾ ਇੱਦਾਂ। ਦੇਖੋ, ਇਸ ਤਰ੍ਹਾਂ ਜਿਹੜਾ ਆਪਾਂ ਨੇ ਸਾਰਾ ਫਲਾਵਰ ਆ ਦੇਖੋ ਇਦਾਂ ਕੰਪਲੀਟ ਕਰ ਲੈਣਾ ਹੈਗਾ ਜੀ। ਦੇਖੋ, ਜਿੱਥੇ ਵੀ ਆਪਾਂ ਨੂੰ ਐਂ ਲੱਗਦਾ ਨਾ ਵੀ ਆਪਣਾ ਕਲਰ ਹਨਾ ਆਹ ਜਗ੍ਹਾ ਤੇ ਆਪਾਂ ਨਾਲ ਘੱਟ ਲੱਗਿਆ ਹੋਇਆ, ਆਪਾਂ ਬਰੀਕ ਬਰੱਸ਼ 0 ਵਾਲਾ ਲੈ ਸਕਦੇ ਆਂਗੇ, 0 ਨੰਬਰ ਬਰੱਸ਼ ਹੈਗਾ, ਤੇ ਉਹਦੇ ਨਾਲ ਆਪਾਂ ਦੁਬਾਰਾ ਇਹਨੂੰ ਆਊਟਲਾਈਨ ਕਰ ਸਕਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਦੁਬਾਰਾ ਇਦਾਂ ਬਰੱਸ਼ ਤੇ ਲਗਾ ਕੇ ਹਲਕਾ ਹਲਕਾ ਇਸ ਤਰ੍ਹਾਂ, ਇਸ ਤਰ੍ਹਾਂ ਜਿਹੜਾ ਆਪਾਂ ਇਹਨੂੰ ਸ਼ੇਪ ਦੇ ਸਕਦੇ ਆਂਗੇ। ਹੁਣ ਤਾਂ ਦੇਖੋ ਸਾਰੇ ਆਲਮੋਸਟ ਵਧੀਆ ਬਣਿਆ ਹੈਗਾ, ਜਿੱਥੇ ਆਪਾਂ ਨੂੰ ਲੱਗਿਆ ਵੀ ਹਨਾ ਕਲਰ ਨਹੀਂ ਹਨਾ ਲੱਗਿਆ, ਘੱਟ ਲੱਗਿਆ ਹੈਗਾ, ਇੱਦਾਂ ਇਹਦੀ ਸ਼ੇਪ ਆਪਾਂ ਨੇ ਜਿਹੜੀ ਇਹ ਬਣਾ ਲੈਣੀ ਹੈਗੀ। ਦੇਖੋ ਜੀ, ਹੁਣ ਜੀ ਜਿਹੜਾ ਆਹ ਆਪਣਾ ਲੀਫ ਸੀਗਾ, ਇਹਦੇ ਉੱਤੇ ਆਪਾਂ ਨਾ ਬੂਰ ਭਰਾਂਗੇ ਸਰਕਲ ਵਾਲੀ ਜਗ੍ਹਾ ਤੇ। ਜਿਵੇਂ ਆਪਾਂ ਕਹਿੰਦੇ ਆ ਵੀ ਗੁਲਾਬ ਦਾ ਫੁੱਲ ਹੈ, ਉਹ 'ਚ ਬੂਰ ਆਇਆ ਪਿਆ, ਵਿੱਚ ਬੂਰ ਜਿਹਾ ਹੁੰਦਾ ਐਦਾਂ। ਬਰੀਕ ਬਰਸ਼ ਨਾਲ ਇਸ ਤਰ੍ਹਾਂ ਆਪਾਂ ਨੇ ਜਿਹੜਾ ਬੂਰ ਭਰ ਦੇਣਾ। ਦੇਖੋ ਕੀ ਕਰਨਾ ਹੈ, ਆਹ ਫਲਾਵਰ ਤਾਂ ਉੱਪਰੋਂ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਨੀਚੇ ਜਿਹੜੇ ਇਹਦੇ ਆਹ ਪੱਤੇ ਨੇ ਇਹ ਬਣਾਵਾਂਗੇ। ਇਸ ਤਰ੍ਹਾਂ। ਇਸ ਤਰ੍ਹਾਂ ਜਿਹੜੇ ਨੇ ਆਪਾਂ ਪੱਤੇ ਨੇਗੇ ਇਹਦੇ ਇਹ ਬਣਾਵਾਂਗੇ। ਇਸ ਤਰ੍ਹਾਂ ਆਪਾਂ ਨੇ ਗ੍ਰੀਨ ਕਲਰ ਜਿਹੜਾ ਲਗਾ ਲੈਣਾ। ਇਹਦੇ ਵਿੱਚ ਹਲਕਾ ਜਿਹਾ ਆਪਾਂ ਵਾਈਟ ਕਲਰ ਵੀ ਲਗਾਵਾਂਗੇ। ਵਾਈਟ ਕਲਰ ਨਾਲ ਆਪਾਂ ਇਹਨੂੰ, ਇਹ 'ਚ ਆਪਾਂ ਯੈਲੋ ਵੀ ਲਗਾ ਸਕਦੇ ਹਾਂ। ਆਪਾਂ ਨੇ ਗ੍ਰੀਨ ਤੇ ਵਾਈਟ ਕਲਰ ਜਿਹੜਾ ਮਿਕਸ ਕਰਕੇ ਲਗਾ ਲੈਣਾ। ਇੱਧਰ ਵੀ ਆਪਾਂ ਨੇ ਇੱਦਾਂ ਹੀ ਲਗਾ ਲੈਣਾ। ਗ੍ਰੀਨ ਤੇ ਜਿਹੜਾ ਵਾਈਟ ਕਲਰ ਆਪਾਂ ਲਗਾਵਾਂਗੇ। ਇਸ ਤੋਂ ਬਾਅਦ ਜੀ ਆਪਾਂ ਨੇ ਉੱਪਰਲੇ ਜਿਹੜੇ ਉੱਪਰ ਪੱਤਾ ਬਣਿਆ ਹੋਇਆ, ਇਸੇ ਤਰ੍ਹਾਂ ਹੀ ਆਪਾਂ ਨੇ ਉਹ ਬਣਾ ਲੈਣਾ। ਗ੍ਰੀਨ ਤੇ ਵਾਈਟ ਕਲਰ ਆਪਾਂ ਉਹ 'ਚ ਵੀ ਲਗਾਵਾਂਗੇ। ਬਰਸ਼ ਨੂੰ ਬਸ ਹਲਕੇ ਹਲਕੇ ਹੱਥਾਂ ਨਾਲ ਹੀ ਆਪਾਂ ਨੇ ਕਰਨਾ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਆਪਾਂ ਨੇ ਗ੍ਰੀਨ ਤੇ ਜਿਹੜਾ ਵਾਈਟ ਕਲਰ ਇਦਾਂ ਕਰ ਲੈਣਾ। ਇਹ ਵੀ ਫਲਾਵਰ ਆਪਾਂ ਪੂਰਾ ਇਦਾਂ ਕੰਪਲੀਟ ਕਰ ਲਾਂਗੇ। ਗ੍ਰੀਨ ਤੇ ਵਾਈਟ ਦੋਨੋਂ ਕਲਰ ਲਗਾਵਾਂਗੇ। ਥੋੜਾ ਜਿਹਾ ਆਪਾਂ ਵਾਈਟ ਵਰਤਾਂਗੇ ਇਹਦੇ ਵਿੱਚ ਵੀ। ਸਾਰੀਆਂ ਪੱਤੀਆਂ ਜਿਹੜੀਆਂ ਆਪਾਂ ਨੇ ਭਰ ਲਈਆਂ।
ਜੀ ਜਿਹੜਾ ਬਸ ਆਪਣਾ ਆਹੀ ਰਹਿ ਗਏ ਦੋ ਫਲਾਵਰ ਜੇ ਛੋਟੇ ਛੋਟੇ ਬਣਾਉਣ ਵਾਲੇ, ਇਹ ਆਪਾਂ ਬਣਾਵਾਂਗੇ। ਇਸ ਤਰ੍ਹਾਂ ਜਿਹੜਾ ਹਨਾ ਆਪਾਂ ਆ ਵੀ ਫਲਾਵਰ ਨੇ ਕੰਪਲੀਟ ਕਰ ਲੈਣੇ ਨੇਗੇ। ਦੇਖੋ ਆਪਣਾ ਜਿਹੜਾ ਫਲਾਵਰ ਹੈ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਜੀ ਦੇਖੋ ਆਪਣਾ ਜਿਹੜਾ ਸਾਰਾ ਫਲਾਵਰ ਹੈ ਕੰਪਲੀਟ ਹੋ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਇਹ ਫਲਾਵਰ ਹੈ ਆਪਣਾ ਬਣਿਆ ਹੈਗਾ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।